ਵੀਰੇ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਵੀਰੇ ਮੈਂ ਪਹਿਲੀ ਵਾਰ ਇਹ ਵੀਡੀਓ ਬਣਾਈ ਹੈਗੀ, ਨਾ ਮੈਨੂੰ ਬਣਾਉਣੀ ਆਉਂਦੀ ਹੈਗੀ, ਨਾ ਮੈਨੂੰ ਕੁਝ ਪਤਾ ਗਾ। ਆ ਵੀਰੇ ਮੇਰੇ ਦਾਦਾ ਦਾਦੀ ਨੇਗੇ, ਗੱਲ ਮੈਂ ਤੁਹਾਨੂੰ ਸਾਰੀ ਦੱਸਦੀ ਆ। ਇਹ ਮੇਰੇ ਦਾਦਾ ਜੀ ਨੇਗੇ, ਆ ਮੇਰੀ ਦਾਦੀ ਆ ਜਿਹਦਾ ਕਿ ਇੱਕ ਬਾਂਹ ਤੇ ਇੱਕ ਲੱਤ ਕੰਮ ਨਹੀਂ ਕਰਦੀ ਹੈ, ਪੈਰਾਲਾਈਜ਼ ਨੇਗੇ। ਆ ਇਹਨਾਂ ਦਾ ਘਰ ਦੇਖੋ ਤੁਸੀਂ, ਆ ਇਹਨਾਂ ਦਾ ਸਮਾਨ ਆ, ਤੁਸੀਂ ਇਹਨਾਂ ਦਾ ਘਰ ਦੇਖ ਸਕਦੇ ਹੋ ਵੀਰੇ। ਆ ਦੇਖੋ, ਇਹ ਇੱਥੇ ਰਹਿੰਦੇ ਸੀਗੇ ਵੀਰੇ ਕਿਸੇ ਟਾਈਮ। ਦੇਖੋ ਵੀਰੇ, ਤੁਸੀਂ ਦੇਖ ਸਕਦੇ ਹੋ। ਠੀਕ ਹੈ ਜੀ। ਹੁਣ ਵੀਰੇ ਗੱਲ ਇਹ ਆ, ਮੇਰਾ ਛੋਟਾ ਚਾਚਾ ਸੀਗਾ, ਉਹਨੇ ਇਹਦਾ ਘਰ ਮੇਰੇ ਦਾਦੇ ਦਾ ਵਿਕਵਾਤਾ ਸੀਗਾ। ਇਹਨਾਂ ਦਾ ਘਰ ਉਹਨਾਂ ਨੇ ਵਿਕਵਾਇਆ, ਚਲੋ ਉਹਨਾਂ ਨੇ ਇਹਨਾਂ ਨੂੰ ਘਰੋਂ ਕੱਢਤਾ, ਘਰੋਂ ਕੱਢਤਾ ਜੀ। ਉਸ ਤੋਂ ਬਾਅਦ ਚ ਅਸੀਂ ਮੇਰੇ ਛੋਟੇ ਚਾਚੇ ਕੋਲੇ, ਮੇਰੇ ਫਾਦਰ ਸਾਹਿਬ ਹੈਗੇ ਆ ਜੋ ਕਿ ਇਹਨਾਂ ਨੇ ਪਹਿਲਾਂ ਹੀ ਘਰੋਂ ਕੱਢੇ ਹੋਏ ਨੇ, ਉਹ ਕਿਰਾਏ ਤੇ ਰਹਿੰਦੇ ਸੀ। ਨਾ ਮੇਰੇ ਭਰਾ ਨੂੰ ਇਹਨਾਂ ਨੇ ਕੋਈ ਹਿੱਸਾ ਦਿੱਤਾ, ਨਾ ਕਿਸੇ ਹੋਰ ਨੂੰ। ਠੀਕ ਹੈ ਜੀ। ਉਸ ਤੋਂ ਬਾਅਦ ਚ ਇਹਨਾਂ ਨੇ ਮੇਰੇ ਦਾਦਾ ਦਾਦੀ ਨੂੰ ਰਾਤ ਦਾ ਘਰੋਂ ਕੱਢਿਆ ਹੋਇਆਗਾ। ਇਹ ਗਰਮੀ ਦੇ ਵਿੱਚ ਆ ਬੈਠੇ ਆ। ਅਸੀਂ ਰੱਖੜੀਆਂ ਬੰਨਣ ਆਏ ਸੀ, ਅਸੀਂ ਆ ਹੁਣ ਆ ਕੇ ਦੇਖਿਆ ਵੀ ਇੱਥੇ ਕੀ ਹਾਲ ਹੋਇਆ ਹੋਇਆਗਾ। ਸਾਡੀ ਸਾਰੀ ਗਲੀ ਨੂੰ ਪਤਾ ਜੀ ਵੀ ਇਹਨਾਂ ਨੇ ਕੱਢਿਆਗਾ। ਬਾਕੀ ਇਨਸਾਫ ਹੁਣ ਤੁਹਾਨੇ ਦਵਾਉਣਾਗਾ। ਆਹ ਦੇਖੋ, ਸਾਡੇ ਗਵਾਂਢੀਆਂ ਦੇ ਘਰੋਂ ਤਾਂ ਇਹਨਾਂ ਦੀਆਂ ਰੋਟੀਆਂ ਆ ਰਹੀਆਂ ਨੇ ਜੀ। ਬਾਕੀ ਹੁਣ ਇਨਸਾਫ ਵੀਰੇ ਤੁਸੀਂ ਦਵਾਉਣਾ ਇਹਨਾਂ ਨੂੰ, ਬਸ ਹੁਣ ਇਨਸਾਫ ਵੀਰੇ ਤੁਸੀਂ ਦਵਾਉਣਾਗਾ ਇਹਨਾਂ ਨੂੰ। ਇਹਨਾਂ ਨੇ ਇਹਨਾਂ ਦੇ ਘਰ ਦੇ ਕਾਗਜ਼ ਵੀ ਨਹੀਂ ਦਿੱਤੇ, ਉਹ ਵੀ ਇਹਨਾਂ ਨੇ ਆਪਦੇ ਕੋਲੇ ਰੱਖ ਲਏ। ਇਹ ਪੈਰਾਲਾਈਜ਼ ਨੇਗੇ।
ਉੱਪਰ ਚੱਕ ਕੇ ਲਿਆ, ਫਰਿੱਜ ਦੇ ਉੱਤੇ ਪਈਆਂ ਗੋਲੀਆਂ।